ਦੋਸਤੋ, N eighty nine Punjab news ਦੇ ਵਿੱਚ ਤੁਹਾਡਾ ਸਵਾਗਤ ਹੈ। ਅਸੀਂ ਰੋਜ਼ ਹੀ ਪਿੰਡਾਂ ਦੇ ਤਰਫ ਰੁਖ ਕਰਦੇ ਪਏ ਹਾਂ ਕਿ ਪਿੰਡਾਂ ਦੀ ਸੜਕਾਂ ਦੇ ਹਾਲਾਤ ਦੱਸੇ ਜਾਏ, ਪਿੰਡਾਂ ਦੀ ਗੱਲ ਕੀਤੀ ਹੈ, ਕਿਉਂਕਿ ਮਾਨ ਸਰਕਾਰ ਵੱਲੋਂ ਵਾਅਦੇ ਕੀਤੇ ਗਏ ਸੀ ਪਿੰਡਾਂ ਦੀ ਨੁਹਾਰ ਬਦਲੀ ਜਾਏਗੀ, ਲੇਕਿਨ ਗਰਾਊਂਡ ਲੈਵਲ ਤੇ ਕੀ ਹੈ, ਕੀ ਨਹੀਂ ਹੈਗਾ, ਉਹ ਅਸੀਂ ਤੁਹਾਨੂੰ ਦਿਖਾਵਾਂਗੇ। ਪਿਛਲੇ ਦਿਨ ਵੀ ਅਸੀਂ ਤੁਹਾਨੂੰ ਦਿਖਾਇਆ ਕਿ ਰੋਡਾਂ ਦੇ ਹਾਲਾਤ ਕੀ ਹੈ। ਉੱਥੇ ਹੀ ਅੱਜ ਅਸੀਂ ਪਿੰਡ ਬਹਾਦਰ ਰਾੜੀ ਦੇ ਵਿੱਚ ਖੜੇ ਹਾਂ, ਜਿੱਥੇ ਕਿ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਪਿੰਡ 'ਚ ਜਦੋਂ ਇਹ ਐਂਟਰ ਕੀਤੀ ਹੈ ਤੇ ਕਾਫੀ ਜ਼ਿਆਦਾ ਜਿਹੜੇ ਖੱਡੇ ਪਏ ਸੀ। ਥੋੜੀ ਦੂਰ ਹੀ ਅਸੀਂ ਪੁੱਜੇ ਤੇ ਇੱਕ ਸਕੂਲ ਸੀ ਕਿ ਸਕੂਲੀ ਬੱਚੇ ਜਾਂਦੇ ਪਏ ਸੀ। ਸਕੂਲੀ ਬੱਚਿਆਂ ਦਾ ਵੀ ਇੰਨਾ ਕੁ ਮੁਸ਼ਕਿਲ ਸੀ ਸਕੂਲੇ ਜਾਣਾ ਕਿ ਥੋੜੀ ਜਿਹੀ ਰਾਤ ਨੂੰ ਬਰਸਾਤ ਹੋਈ ਹੈ ਤੇ ਗੋਡੇ ਗੋਡੇ ਕਿਹੜਾ ਪਾਣੀ ਹੋ ਗਿਆ ਤੇ ਸਕੂਲੀ ਬੱਚੇ ਕਿਹੜੇ ਸਕੂਲ ਜਾਣ ਤੋਂ ਵੀ ਕਤਰਾਉਂਦੇ ਪਏ ਆ। ਕਿਹੜੇ ਬੱਚੇ ਸਕੂਲ ਜਾਂਦੇ ਪਏ ਆ, ਉਹ ਕਿਤੇ ਗਿੱਲੇ ਹੋ ਕੇ ਜਾਂਦੇ ਪਏ ਆ, ਕਿਸੇ ਪ੍ਰਕਾਰ ਨਾਲ ਉਹਨਾਂ ਨੂੰ ਨੁਕਸਾਨ ਹੁੰਦਾ ਪਿਆ। ਉੱਥੇ ਹੀ ਗੱਲ ਜਦੋਂ ਲੋਕਾਂ ਨਾਲ ਪੁੱਛ ਕੀਤੀ ਗਈ, ਲੋਕਾਂ ਨਾਲ ਗੱਲਬਾਤ ਕੀਤੀ ਗਈ ਤੇ ਲੋਕਾਂ ਨੇ ਦੱਸਿਆ ਕਿ ਜਦੋਂ ਇੱਥੇ ਸ਼ਮਸ਼ਾਨ ਘਾਟ ਵੀ ਲੱਗਦਾ, ਦੋ ਸਕੂਲ ਰਸਤੇ 'ਚ ਪੈਂਦੇ ਆ, ਜਿਹਦੇ ਚਲਦੇ ਕਿਸੇ ਦੀ ਡੈਥ ਹੋ ਜਾਂਦੀ ਹੈ ਬਰਸਾਤਾਂ ਦੇ ਵਿੱਚ ਤੇ ਉਹਨਾਂ ਦੀ ਡੈਥ ਬੋਡੀ ਕਿੱਦਾਂ ਲੈ ਕੇ ਜਾਣੀ ਹੁੰਦੀ ਹੈ, ਕਿਉਂਕਿ ਉਹਨਾਂ ਨੂੰ ਮਜਬੂਰ ਨਹੀਂ ਹੋ ਰਿਹਾ, ਗੋਡੇ ਗੋਡੇ ਪਾਣੀ, ਚਿੱਕੜਾ ਖੋਬੇ ਵਿੱਚੋਂ ਲੰਘਣਾ ਪੈਂਦਾ ਹੈ। ਲੇਕਿਨ ਨਾ ਹੀ ਇਸ ਇਸ ਪਿੰਡ ਦਾ ਮੰਤਰੀ ਕੋਈ ਧਿਆਨ ਦਿੰਦਾ, ਨਾ ਕੋਈ ਸਰਪੰਚ ਧਿਆਨ ਦਿੰਦਾ ਹੈ। ਦੱਸ ਦਈਏ ਕਿ ਇਹ ਪਿੰਡ ਕਿਹੜਾ ਕਟਾਰੂ ਚੱਕ ਦੇ ਵਿੱਚ ਪੈਂਦਾ ਹੈ, ਉਹ ਹਲਕੇ ਦੇ ਵਿੱਚ ਪੈਂਦਾ ਹੈ। ਜਿਹੜਾ ਮੰਤਰੀ ਹੈ ਲਾਲਚੰਦ ਜੀ ਕਟਾਰੂ ਚੱਕ ਜੀ, ਜਿਹੜੇ ਦਿਨ ਪ੍ਰਤੀ ਦਿਨ ਵਾਅਦੇ ਕਰਦੇ ਰਹਿੰਦੇ ਲੋਕਾਂ ਨਾਲ ਕਿ ਆਪਾਂ ਨੁਹਾਰ ਬਦਲੀ ਜਾਏਗੀ, ਲੇਕਿਨ ਨੁਹਾਰ ਕਿੱਥੇ ਬਦਲੀ ਜਾ ਰਹੀ ਹੈ, ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ। ਆਹ ਲੋਕਾਂ ਨਾਲ ਗੱਲਬਾਤ ਕਰਦੇ ਹੋ, ਲੋਕਾਂ ਕੋਲ ਜਾਣਦੇ ਆ ਕਿ ਪਿੰਡ ਦੇ ਕਿੱਦਾਂ ਦੇ ਹਾਲਾਤ ਹੈਗੇ ਨੇ। ਔਰ ਦੱਸਿਆ ਜਾਏ ਕਿ ਕੁਝ ਸਮੇਂ ਪਹਿਲੇ ਤੇ ਸੀਵਰੇਜ ਵੀ ਪਾਈਪਾਂ ਵੀ ਪਾਈਆਂ ਗਈਆਂ ਸੀ ਔਰ ਕਿਹੜਾ ਪਿੰਡ ਤੋਂ ਸ਼ਹਿਰ ਦੇ ਵਿੱਚ ਚੱਲ ਗਿਆ ਸੀ, ਇਹ ਨਗਰ ਨਿਗਮ ਦੇ ਵਿੱਚ ਚੱਲ ਗਿਆ ਸੀ, ਲੇਕਿਨ ਨਗਰ ਨਿਗਮ ਤੋਂ ਜਾਣ ਤੋਂ ਬਾਅਦ ਵੀ ਇਹਦਾ ਕਿਹੜਾ ਸੁਧਾਰ ਨਹੀਂ ਹੋਇਆ, ਸੁਧਾਰ ਇਹਦਾ ਖਰਾਬ ਹੀ ਹੋਇਆ, ਨਹੀਂ ਹੋਇਆ। ਲੇਕਿਨ ਕਿਤੇ ਨਾ ਕਿਤੇ ਦੇਖਣ ਵਾਲੀ ਗੱਲ ਇਹ ਹੈ ਕਿ ਪ੍ਰਸ਼ਾਸਨ ਅਧਿਕਾਰੀ ਵੀ ਕਿਤੇ ਨਾ ਕਿਤੇ ਚੁੱਪੀ ਸਾਧ ਕੇ ਬੈਠੇ ਆ ਔਰ ਗੱਲ ਕੀਤੀ ਹੈ ਲੀਡਰਾਂ ਦੀ ਤਾਂ ਉਹ ਵੀ ਚੁੱਪੀ ਸਾਧ ਕੇ ਬੈਠੇ। ਕਿਉਂ ਇਸ ਪਿੰਡ ਨਾਲ ਬਦਸਲੂਕਾ ਵਿਵਹਾਰ ਕੀਤਾ ਜਾਂਦਾ? ਇੱਧਰ ਦੇਖਦੇ ਹੋ N eighty Punjab news, ਮੈਂ
ਜੀ, ਕੀ ਨਾਮ ਆ ਆਪਣਾ?
ਭਾਈ, ਮੇਰਾ ਨਾਮ ਸੁਰਿੰਦਰ ਸਿੰਘ ਹੈ, ਮੈਂ ਪਿੰਡ ਪਿੰਡ ਬਹਾਦਰ ਲਾੜੀ।
ਕਿਹੜਾ ਪਿੰਡ ਹੈ? ਭਾਜੀ, ਕੀ ਹਾਲਾਤ ਆ ਸੜਕਾਂ ਦੇ?
ਹਾਲਾਤ ਬੜੇ ਮਾੜੇ ਆ। ਹਾਲਾਤ ਉਦੋਂ ਦੇ ਮਾੜੇ ਆ ਜਦੋਂ ਇਹ ਪਿੰਡ ਕਾਰਪੋਰੇਸ਼ਨ ਨੇ ਆਪਣਾ ਦਾਇਰਾ ਵਧਾਉਣ ਵਾਸਤੇ ਪਿੰਡ ਜਿਹੜੇ ਆਪਣੇ ਅੰਡਰ ਕੀਤੇ ਆ, ਉਸੇ ਦਿਨ ਤੇ ਇਹ ਪਿੰਡਾਂ ਦਾ ਬੇੜਾ ਗਰਕ ਹੋ ਗਿਆ। ਪੰਜ ਦਸ ਸੱਤ ਅੱਠ ਸਾਲ ਹੋ ਗਿਆ ਕਾਰਪੋਰੇਸ਼ਨ ਚ ਆਏ ਤੇ ਪਿੰਡ ਦੀ ਸੜਕ ਦਾ ਹਾਲ ਦੇਖ ਲਓ ਤੁਸੀਂ ਕੀ ਹਾਲ ਆ। ਪਿੰਡ ਦੇ ਵਿੱਚ ਥਾਂ ਥਾਂ ਤੇ ਇਹਨਾਂ ਤੇ ਛੱਡ ਛੱਡ ਕੇ ਸੜਕਾਂ ਬਣਾਈਆਂ, ਨਾ ਕੋਈ ਇਹਨਾਂ ਨੇ ਕਬਜ਼ੇ ਛਡਾਏ ਆ। ਕਹਿੰਦੇ ਜੀ ਇਹ ਕਰ ਦਿਆਂਗੇ, ਉਹ ਕਰ ਦਿਆਂਗੇ, ਸਾਰੇ ਦਾਅਵੇ ਇਹਦੇ ਝੂਠ ਹੈ। ਇਹਨਾਂ ਨੇ ਸੀਵਰੇਜ ਪਾਇਆ ਤਿੰਨ ਸਾਲ ਪਹਿਲਾਂ, ਉਹ ਸਾਰਾ ਸੀਵਰੇਜ ਥਾਂ ਥਾਂ ਤੋਂ ਬੈਠਣ ਡਿਆ। ਇਹ ਤੇ ਜਿਹੜੀ ਸੜਕ ਤੁਸੀਂ ਦੇਖਣ ਦੇ, ਛੇ ਮਹੀਨੇ ਇਹ ਲੁੱਕ ਪਏ ਦੇ। ਇਹ ਸੜਕ ਜਿਹੜੀ ਹੈ ਥਾਂ ਥਾਂ ਤੋਂ ਸਾਰੀ ਬਹਿ ਗਈ ਹੈ। ਇਹ ਛੇ ਮਹੀਨੇ ਬਾਅਦ ਆ ਕੇ ਸਾਰੀ ਬਹਿ ਜਾਂਦੀ ਹੈ। ਇੱਥੇ ਜੇ ਇੱਕ ਤੇ ਬੇੜਾ ਕਰਕੇ ਇਹਦਾ ਸਭ ਤੋਂ ਵੱਡਾ ਜਿਹੜਾ ਹਲਕਾ ਆ, ਇਹ ਭੋਏ ਹਲਕੇ 'ਚ ਪੈਂਦਾ ਐਮਐਲਏ ਸਾਡਾ, ਕਾਰਪੋਰੇਸ਼ਨ ਵਾਲਾ ਜਿਹੜੇ ਪਠਾਨਕੋਟ 'ਚ ਪੈਂਦਾ। ਐਮਸੀ ਸਾਡਾ ਮਤਲਬ ਕਿ ਬਣਿਆ ਵਾ, ਸਰਪੰਚ ਨਹੀਂ ਹੈਗਾ ਤੇ ਐਮਸੀ ਹੈ।
ਇਹਨਾਂ ਨੇ ਟੈਕਸ ਮੰਗਣ ਆ ਜਾਂਦੇ ਆ, ਕੋਈ ਸੁਵਿਧਾ ਨਹੀਂ ਪਿੰਡ ਨੂੰ, ਕੋਈ ਪਾਣੀ ਨਹੀਂ ਸਹੀ ਤਰੀਕ- ਤਰੀਕੇ ਨਾਲ ਆਉਂਦਾ ਪਿਆ। ਅੱਧੇ ਪਿੰਡ ਚ ਆਉਂਦਾ, ਅੱਧੇ ਪਿੰਡ ਚ ਨਹੀਂ ਆਉਂਦਾ। ਥਾਂ ਥਾਂ ਤੇ ਸੜਕਾਂ ਇਹਨਾਂ ਨੇ ਟੋਟੇ ਛੱਡ ਛੱਡ ਕੇ ਬਣਾ ਦੀਆਂ। ਜੇ ਠੇਕੇਦਾਰਾਂ ਨੂੰ ਪੁੱਛੋ, ਕੋਈ ਕਹਿੰਦਾ ਇਹ ਫਲਾਣੇ ਦੇ ਅੰਡਰ ਚ ਆਉਂਦੀ ਹੈ, ਇਹ ਫਲਾਣੇ। ਹਾਲੇ ਤੱਕ ਇਸ ਪਿੰਡ ਦੇ ਵਿੱਚ ਕਦੇ ਵੀ ਕੋਈ ਕਾਰਪੋਰੇਸ਼ਨ ਦਾ ਕੋਈ ਬੰਦਾ ਨਹੀਂ ਆਇਆ, ਕਦੇ ਕੋਈ ਮੇਅਰ ਨਹੀਂ ਆਇਆ। ਇੱਥੇ ਬਣਨਾ ਕੀ ਹੈ? ਤਿੰਨ ਤਿੰਨ ਤਰ੍ਹਾਂ ਦੀ ਤੇ ਪਾਰਟੀਆਂ, ਸਰਕਾਰ ਝਾੜੂ ਦੀ ਹੈ, ਐਮਐਲਏ ਸਾਡਾ ਉਹ ਤੇ ਇੱਧਰ ਪੈ ਜਾਂਦਾ, ਜਿਹੜਾ ਸ਼ਹਿਰ ਦਾ ਉਹ ਬੀਜੇਪੀ ਦਾ, ਤੇ ਜਿਹੜਾ ਉਹ ਆ, ਮੇਅਰ ਆ ਉਹ ਕਾਂਗਰਸ ਦਾ ਆ। ਇੱਥੇ ਅੱਜ ਤੱਕ ਕੋਈ ਨਹੀਂ ਵੜਿਆ ਇੱਥੇ ਜੀ।
ਭਾਜੀ, ਕਿੰਨੇ ਚਿਰ ਤੋਂ ਸੜਕ ਜਿਹੜੀ ਇਹ ਨਹੀਂ ਬਣੀ?
ਮੰਤਰੀ ਵੀ ਆਏ ਇੱਥੇ ਦੋ। ਉਹ ਭਾਈ ਸੜਕ ਬਣੀ ਹੈ ਛੇ ਮਹੀਨੇ ਪਹਿਲਾਂ, ਉਸ ਤੋਂ ਪਹਿਲਾਂ ਵੀ ਬੜੀ ਵਾਰੀ ਟੁੱਟੀ ਹੈ। ਜਦੋਂ ਬਣਦੀ ਹੈ ਨਾਲ ਹੀ ਟੋਏ ਪੈ ਜਾਂਦੇ। ਇਹਨਾਂ ਨੇ ਸੀਵਰੇਜ ਪਾਇਆ ਸੀ, ਸਾਰਾ ਹੀ ਸੀਵਰੇਜ ਦਾ ਬੇੜਾ ਗਰਕ ਆ। ਇੱਥੇ ਤੁਹਾਡੇ ਪਿੱਛੇ ਨਾਲ ਹੀ ਸ਼ਮਸ਼ਾਨ ਘਾਟ ਆ, ਇੱਥੇ ਕੋਈ ਸੁਵਿਧਾ ਨਹੀਂ, ਕੋਈ ਕਿਸੇ ਨੂੰ ਨਹਾਉਣ ਨੂੰ ਨਹੀਂ, ਕਿਤੇ ਕੋਈ ਮਰ ਜੇ, ਕੋਈ ਹੱਥ ਧੋਣ ਨੂੰ ਕੋਈ ਜਗ੍ਹਾ ਨਹੀਂ। ਗੰਦੇ ਪਾਣੀ ਚ ਆ ਕੇ ਲੋਕਾਂ ਨੂੰ ਨਹਿਰੇ ਹੱਥ ਮੂੰਹ ਧੋਣਾ ਪੈਂਦਾ।
ਸੜਕ ਦਾ ਭਾਜੀ, ਇੱਥੋਂ ਦੇ ਮੌਜੂਦਾ ਮੰਤਰੀ ਦੀ ਕਈ ਵਾਰ ਕੰਪਲੇਂਟ?
ਮੰਤਰੀ ਜਿਹੜੇ ਆ ਉਹ ਬੜੀ ਵਾਰੀ ਆਏ ਆ, ਉਹਨਾਂ ਨੂੰ ਪਤਾ ਆ ਕਿੰਨੀ ਕੁ ਵਾਰੀ ਦੇਖਣਾ ਉਹਨਾਂ ਨੇ, ਬਹੁਤ ਵਾਰੀ ਆਏ ਨੇ ਮੰਤਰੀ ਸਾਹਿਬ, ਬੜੀ ਵਾਰੀ ਆਏ ਨੇ ਇੱਥੇ। ਉਸ ਤੋਂ ਪਹਿਲਾਂ ਵੀ ਬੜੇ ਲੀਡਰ ਆਏ ਨੇ। ਇਸ ਪਿੰਡ ਦੀ ਕੋਈ ਸੁਣਵਾਈ ਨਹੀਂ।
ਕੀ ਮੰਗ ਕਰਦੇ ਹੋ ਭਾਜੀ?
ਅਸੀਂ ਮੰਗ ਇਹ ਕਰਨੇ ਜਾਂ ਤੇ ਕਾਰਪੋਰੇਸ਼ਨ ਦੇ ਦਾਇਰੇ ਚੋਂ ਪਿੰਡ ਨੂੰ ਬਾਹਰ ਕੱਢੋ, ਤੇ ਜੇ ਟੈਕਸ ਲੈਣੇ ਆ ਤੇ ਫਿਰ ਲੋਕਾਂ ਨੂੰ ਸੁਵਿਧਾ ਵੀ ਦਿਓ।
ਸੜਕ ਬਣਾਈ ਜਾਏ, ਤਿੰਨ ਸਕੂਲ ਤਿੰਨ।
ਜੀ ਭਾਜੀ, ਕੀ ਨਾਮ ਆ ਆਪਣਾ?
ਮੇਰਾ ਨਾਮ ਰਾਜ ਕੁਮਾਰ ਹੈ ਜੀ।
ਭਾਜੀ, ਕੀ ਹਾਲਾਤ ਹੈ ਸੜਕਾਂ ਦੇ?
ਸੜਕਾਂ ਦੇ ਬਹੁਤ ਮਾੜੇ ਹਾਲਾਤ ਆ ਸਾਡੇ ਪਿੰਡ ਦੇ। ਸਾਡੇ ਪਿੰਡ ਨੂੰ ਇਹ ਮੇਨ ਸੜਕ ਹੈ। ਸਾਡੇ ਪਿੰਡ ਬਾਹਰੋਂ ਜਿਹੜੀਆਂ ਸਕੂਲ ਦੀਆਂ ਗੱਡੀਆਂ ਆਉਂਦੀਆਂ, ਉਹਨਾਂ ਵਾਸਤੇ ਵੀ ਬੜੀ ਪਰੇਸ਼ਾਨੀ ਹੈ। ਜੇ ਸਾਡੇ ਪਿੰਡ ਕੋਈ ਹਾਦਸਾ ਹੋ ਜੇ, ਕੋਈ ਮਰਗ ਹੋ ਜੇ, ਸਾਨੂੰ ਤਾਂ ਸ਼ਮਸ਼ਾਨ ਘਾਟ ਨੂੰ ਉਹ ਡੈੱਡ ਬੋਡੀ ਨੂੰ ਲਿਜਾਣਾ ਬੜਾ ਔਖਾ ਹੁੰਦਾ। ਅਸੀਂ ਬੜੇ ਪਰੇਸ਼ਾਨ ਆ। ਪਿਛਲੇ ਦੋ ਤਿੰਨ ਸਾਲਾਂ ਤੋਂ ਇਹ ਬਾਰ-ਬਾਰ ਕਹਿੰਦੇ ਆ ਰਹੇ ਆ, ਸਾਡੀ ਸੜਕ ਨਹੀਂ ਬਣ ਰਹੀ ਹੈ। ਦੋ ਅਸੀਂ ਸਰਕਾਰਾਂ ਤੋਂ ਬਹੁਤ ਦੁਖੀ ਆ। ਸਰਕਾਰ ਨੂੰ ਅਸੀਂ ਅਸੀਂ ਅਪ- ਮੌਜੂਦਾ ਜਿਹੜੇ ਮੰਤਰੀ ਸਾਹਿਬ ਹੈ, ਉਹਨਾਂ ਨੇ ਮੌਕੇ ਦੇ ਹਾਲਾਤ ਵੀ ਵੇਖੇ ਆ, ਤਾਂ ਵੀ ਕੋਈ ਇਸ ਚੀਜ਼ ਤੇ ਕੋਈ ਕਾਰਵਾਈ ਨਹੀਂ ਹੋਈ।
ਕੀ ਮੰਗ ਕਰਦੇ ਹੋ ਭਾਜੀ?
ਅਸੀਂ ਮੰਗ ਕਰਨੇ ਆ ਵੀ ਸਾਡੀ ਸੜਕ ਬਣੇ, ਵਧੀਆ ਸਾਫ ਸੁਥਰਾ ਰਸਤਾ ਬਣੇ। ਅੱਗੇ ਪਾਰਕਿੰਗ ਹੈ, ਪਾਰਕਿੰਗ ਦੇ ਦੇਖੋ ਲਾਗੇ ਕੱਡੇ ਖੱਡੇ ਖੱਡੇ ਉਹ ਖੱਡੇ ਵਗੈਰਾ ਹੋਏ ਦੇ ਆ, ਲੱਗ ਮੱਛਰ ਵਗੈਰਾ ਜੇ ਉਹ ਬੱਚੇ ਬਿਮਾਰ ਹੋ ਰਹੇ ਨੇ, ਤੇ ਬੱਚਿਆਂ ਨੇ ਤਾਂ ਖੇਲਣਾ ਹੀ ਆ ਪਾਰਕ।
ਸਾਡੀ ਮੰਗ ਹੈ ਟਿਆਰੀ ਲੱਦਦੀ ਹੈ।
ਸਾਡੀ ਮੰਗ ਹੈ।
ਸਿੰਘ ਬਾਦਲਵਾੜੀ।
ਕਿਹੜਾ ਪਿੰਡ ਹੈ ਭਾਜੀ? ਭਾਜੀ, ਪਿੰਡ ਦੇ ਹਾਲਾਤ ਕੀ ਸੜਕਾਂ ਦੇ?
ਸਾਡੇ ਪਿੰਡ ਦੇ ਸੜਕਾਂ ਦੇ ਹਾਲਾਤ ਇੰਨੇ ਮਾੜੇ ਨੇ ਕਿ ਸ਼ਾਇਦ ਆ, ਸਾਨੂੰ ਤਾਂ ਇਹ ਇਸ ਅਹ, ਇਲਾਕੇ 'ਚ ਹੀ ਕ- ਕੱਟ ਕਰਤੇ ਦਾ ਸੜਕ। ਦੇਖੋ ਸਾਡੇ ਖੱਡੇ ਖੱਡੇ, ਲੰਘਣਾ ਔਖਾ ਹੋਇਆ ਪਿੰਡ ਵਾਸਿਆਂ ਦੇ। ਕੋਈ ਕੱਲ ਨੂੰ ਕੋਈ ਐ- ਹਾਦਸਾ ਜਾਂ ਐਕਸੀਡੈਂਟ ਹੋ ਗਿਆ ਤੇ ਉਹਦੀ ਜ਼ਿੰਮੇਵਾਰੀ ਜਿਹੜੀ ਹੈ ਉਹ ਫਿਰ ਸਰਕਾਰ ਦੀ ਹੋਵੇਗੀ।
ਤੇ ਭਾਜੀ, ਇੱਥੋਂ ਦੇ ਮੌਜੂਦਾ ਮੰਤਰੀ ਤੁਸੀਂ ਕਦੀ ਕੰਪਲੇਨ ਨਹੀਂ ਕਰਵਾਈ ਜੀ?
ਉਹ ਬੜੀ ਵਾਰੀ ਕਿਹਾ ਜੀ, ਕੋਈ ਗੌਰ ਹੀ ਨਹੀਂ ਕਰਦਾ।
ਜੀ, ਕੀ ਕਹਿੰਦੇ ਆ ਜੀ?
ਉਹ ਕਹਿੰਦੇ ਬਣਾ ਦਿਆਂਗੇ, ਬਣਾ ਦਿਆਂਗੇ, ਕਰਦਾ ਕੋਈ ਹੈ ਨਹੀਂ ਕੰਮ ਜੀ।
ਹੈ ਨਹੀਂ ਸਰਕਾਰ। ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਸਰਕਾਰ ਨੂੰ, ਪੁਰਜ਼ੋਰ ਮੰਗ ਕਰਦੇ ਹਾਂ ਵੀ ਸਾਡੇ ਪਿੰਡ ਦੀਆਂ ਸੜਕਾਂ ਬਣਾਈਆਂ ਜਾਣ। ਤੇ ਸਾਨੂੰ ਤਾਂ ਕੋਈ ਲੱਭਦਾ ਨਹੀਂ ਵੀ ਕਹਿੰਦੇ ਵੀ ਬੜਾ ਕੰਮ ਕਰਦੇ ਸਰਕਾਰਾਂ ਕਿ ਤੇ ਕੰਮ ਤੇ ਸਾਡੇ ਪਿੰਡ ਦਾ ਬਹੁਤ ਮਾੜਾ ਹਾਲ ਹੈ।
ਭਾਜੀ, ਇੱਕ ਪਾਸੇ ਕਹਿੰਦੇ ਆ ਬਰਸਾਤਾਂ ਦੇ ਵਿੱਚ ਪਾਣੀ ਨਹੀਂ ਇਕੱਠਾ ਹੁੰਦਾ, ਦੂਜੇ ਪਾਸੇ ਤੇ ਪਾਰਕ ਹੈ, ਬੱਚੇ ਖੇਡਦੇ ਆ, ਕੀ ਲੱਗਦਾ ਬਿਮਾਰੀਆਂ ਨੂੰ?
ਬਹੁਤ ਜ਼ਿਆਦਾ, ਬਹੁਤ ਥਾਂ ਥਾਂ ਦੇਖੋ ਤੁਸੀਂ ਕੈਮਰਾ ਮਾਰ ਕੇ, ਥਾਂ ਥਾਂ ਪਾਣੀ ਇਕੱਠਾ ਹੋਇਆ, ਮੱਛਰ ਵਾਲਿਆ, ਕੱਲ ਬਿਮਾਰੀਆਂ ਦਾ ਬੜਾ ਬਹੁਤ ਬੁਰਾ ਹਾਲ ਹੈ ਜੀ।
ਪਿੰਡ ਦੀ ਮੇਨ ਸੜਕ ਇਹੀ ਹੈ।